ਵਾਸਤੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਜਵੰਦਾ ਕਲਾਂ ਵਿਖੇ ਗੁਰੂ ਨਾਨਕ ਬਿਰਧ ਆਸ਼ਰਮ, ਜਿਸ ਤੇ ਸੇਵਾ ਬਾਬਾ ਰੁਪਿੰਦਰ ਸਿੰਘ ਜੀ ਬਹੁਤ ਚੜ੍ਹਦੀ ਕਲਾ ਦੇ ਨਾਲ ਕਰਾ ਰਹੇ ਨੇ। ਸੋ ਕੁਝ ਦਿਨ ਪਹਿਲਾਂ ਹੀ ਜੋ ਇਸ ਬਿਰਧ ਆਸ਼ਰਮ ਦੇ ਵਿੱਚ ਜੋ ਮਰੀਜ਼ ਕੁਝ ਬਹੁਤ ਜਿਹੜੇ ਆ ਸਰੀਰ ਪੱਖੋਂ ਵੀ ਕਮਜ਼ੋਰ ਵਾ, ਤੇ ਉਹਨਾਂ ਦੇ ਇਲਾਜ ਵਾਸਤੇ ਸੋ ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਨੇ ਇਸ ਪਰਿਵਾਰ ਵਾਸਤੇ ਬੇਅੰਤ ਮਾਇਆ ਦੇ ਗੱਫੇ ਭੇਜੇ ਆ। ਸੋ ਦਾਸ ਪ੍ਰਗਟ ਸਿੰਘ chohla sahib ਤੇ ਸਾਡੇ ਸਹਿਯੋਗੀ ਵੀਰ ਭਾਈ ਨਿਰਮਲ ਸਿੰਘ ਜੀ, ਸਾਰੇ ਜਾਣੇ ਅਸੀਂ ਰਲ ਮਿਲ ਕੇ, ਕਿਉਂਕਿ ਜਿਹੜੀ ਵੀਡੀਓ ਚਲਾਉਣੀ, ਕਿਉਂਕਿ ਜਿੰਨਾ ਚਿਰ ਇਹ ਪ੍ਰੈਸ ਰਿਪੋਰਟਰ ਕੋਈ ਆਪਣੀ ਵੀਡੀਓ ਨਹੀਂ ਚਲਾਉਂਦੇ, ਜਿੰਨਾ ਚਿਰ ਜਾਣਕਾਰੀ ਨਹੀਂ ਮਿਲਦੀ, ਓਨਾ ਚਿਰ ਸੰਗਤਾਂ ਨੂੰ ਨਹੀਂ ਪਤਾ ਲੱਗਦਾ ਕਿ ਕਿੱਥੇ ਮਾਇਆ ਦੀ ਲੋੜ ਵਾ, ਕਿੱਥੇ ਨਹੀਂ ਲੋੜ। ਇਸ ਕਰਕੇ ਕਈ ਵਾਰ ਜਿੱਥੇ ਲੋੜ ਹੁੰਦੀ ਆ ਉੱਥੇ ਰਹਿ ਜਾਂਦੀ ਆ, ਜਿੱਥੇ ਨਹੀਂ ਲੋੜ ਹੁੰਦੀ ਉੱਥੇ ਮਾਇਆ ਦਿੱਤੀ ਜਾਂਦੀ ਆ। ਸੋ ਅੱਜ ਦੀ ਮਾਇਆ ਹੀ ਵੀਰ ਅੰਮ੍ਰਿਤਪਾਲ ਸਿੰਘ ਜੀ ਹੋਣਾਂ ਵੱਲੋਂ ਭੇਜੀ ਗਈ ਆ। ਸੋ ਅਸੀਂ ਇਸ ਪਰਿਵਾਰ ਦੇ ਇਸ ਜੋ ਬੱਚਾ ਵਾ, ਇਹ ਵੀਰ ਜੀ ਆ, ਭੈਣ ਜੀ, ਇਹਨਾਂ ਦੇ ਇਲਾਜ ਵਾਸਤੇ ਤੇ ਅੱਜ ਦੀ ਅਸੀਂ ਮਾਇਆ ਜਿਹੜੀ ਆ ਉਹ ਬਾਬਾ ਜੀ ਉਹਨਾਂ ਨੂੰ ਪਰਿਵਾਰ ਨੂੰ ਦੇ ਰਹੇ ਆ। ਸੋ ਵਾਹਿਗੁਰੂ ਚੜ੍ਹਦੀ ਕਲਾ ਕਰੇ ਜਿਸ ਪਰਿਵਾਰ ਨੇ ਇਹ ਸੇਵਾ ਕੀਤੀ ਹੈ। ਬਾਕੀ ਅਸੀਂ ਹੋਰਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਪਿੰਡ ਜਵੰਦਾ ਕਲਾਂ ਵਿਖੇ ਗੁਰੂ ਨਾਨਕ ਬਿਰਧ ਆਸ਼ਰਮ ਦੇ ਵਿੱਚ ਆਪਾਂ ਆ ਕੇ ਬਾਬਾ ਜੀ ਦੀ ਮਦਦ ਕਰੀਏ, ਲੋੜਵੰਦਾਂ ਦੀ ਮਦਦ ਕਰੀਏ, ਕਿਉਂਕਿ ਸਰਬੱਤ ਦੇ ਭਲੇ ਦੇ ਵਾਸਤੇ ਆਪਾਂ ਮਾਇਆ ਜਿਹੜੀ ਆ ਉਹ ਖਰਚ ਕਰੀਏ, ਚੰਗੇ ਥਾਵਾਂ ਤੇ ਖਰਚ ਕਰੀਏ, ਜਿਹੜੀ ਆਪਣੀ ਮਾਇਆ ਚੰਗੇ ਥਾਵਾਂ ਤੇ ਲੱਗ ਸਕੇ। ਭਰੇ ਨੂੰ ਨਾ ਭਰੀਏ, ਜਿਹੜਾ ਲੋੜਵੰਦ ਵਾ ਉਹਨੂੰ ਮਾਇਆ ਆਪਾਂ ਦੇਈਏ। ਸਤਿਗੁਰੂ ਕੀ।